ਹੈਲੋ ਦੋਸਤੋ, ਕੁਕਿੰਗ ਰਸੋਈ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ। ਅੱਜ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਮੋਟੀ ਹਰੀ ਮਿਰਚ ਦੀ ਰੈਸਪੀ। ਅੱਜ ਮੈਂ ਇਸ ਨੂੰ ਭਰ ਕੇ ਬਣਾਵਾਂਗੀ ਤੇ ਇਹਦੀ ਰੈਸਪੀ ਤੁਹਾਡੇ ਨਾਲ ਸ਼ੇਅਰ ਕਰਾਂਗੀ। ਅਸੀਂ ਲਈ ਹੈ ਦੋ ਸੌ ਪੰਜਾਹ ਗ੍ਰਾਮ ਮੋਟੀ ਮਿਰਚ। ਇਹਨੂੰ ਅਸੀਂ ਚੰਗੀ ਤਰ੍ਹਾਂ ਧੋ ਕੇ ਸੁਕਾ ਲਿਆ ਆ, ਤਾਂ ਜੋ ਇਹਦੇ ਉੱਪਰ ਜਿਹੜਾ ਪਾਣੀ ਆ ਉਹ ਬਿਲਕੁਲ ਨਾ ਰਹੇ। ਤੇ ਇਸ ਨੂੰ ਇੱਕ ਕਰਦ ਦੇ ਨਾਲ ਅਸੀਂ ਸਾਰੀਆਂ ਮਿਰਚਾਂ ਨੂੰ ਕੱਟ ਲਗਾ ਲਵਾਂਗੇ। ਕੱਟ ਲਗਾ ਕੇ ਤੇ ਫਿਰ ਇਸ ਦਾ ਮਸਾਲਾ ਤਿਆਰ ਕਰਾਂਗੇ। ਸਰਦੀਆਂ ਵਿੱਚ ਇਹ ਬਹੁਤ ਮਾਰਕੀਟ 'ਚ ਮਿਲ ਜਾਂਦੀ ਆ ਅਤੇ ਸਰਦੀਆਂ 'ਚ ਇਹਦਾ ਅਚਾਰ ਵੀ ਬਣਾ ਕੇ ਖਾਧਾ ਜਾਂਦਾ ਆ। ਅਤੇ ਅਸੀਂ ਅੱਜ ਇਸ ਦਾ ਅਚਾਰ ਨਹੀਂ, ਇਸ ਨੂੰ ਭਰ ਕੇ ਬਣਾਵਾਂਗੇ। ਚਲੋ ਸ਼ੁਰੂ ਕਰਨੇ ਆ ਵੀਡੀਓ। ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ ਜੀ। ਅਤੇ ਸਾਰੀਆਂ ਮਿਰਚਾਂ ਨੂੰ ਅਸੀਂ ਕੱਟ ਲਿਆ ਆ। ਹੁਣ ਇਹਦੇ 'ਚ ਭਰਾਂਗੇ ਮਸਾਲਾ। ਮਸਾਲਾ ਬਣਾਉਣ ਲਈ ਅਸੀਂ ਲਿਆ ਆ ਇੱਕ ਕੱਟਿਆ ਹੋਇਆ ਮੋਟਾ ਪਿਆਜ਼, ਇੱਕ ਆਲੂ, ਇੱਕ ਨਿੰਬੂ। ਇਹਨਾਂ ਨੂੰ ਸਾਰਿਆਂ ਨੂੰ ਅਸੀਂ ਮਿਕਸ ਕਰਾਂਗੇ। ਇੱਕ ਲਿਆ ਡੂੰਘਾ, ਡੂੰਘੇ ਦੇ ਵਿੱਚ ਆਲੂ ਨੂੰ ਹੱਥ ਨਾਲ ਮੈਸ਼ ਕਰ ਲਾਂਗੇ। ਮੈਸ਼ ਕਰਕੇ ਇਹਦੇ 'ਚ ਪਾਵਾਂਗੇ ਕੱਟਿਆ ਹੋਇਆ ਪਿਆਜ਼। ਪਿਆਜ਼ ਤੋਂ ਬਾਅਦ ਅਸੀਂ ਇਹਦੇ ਵਿੱਚ ਸਾਰੇ ਮਸਾਲੇ ਐਡ ਕਰਾਂਗੇ। ਅਸੀਂ ਲਈ ਆ ਹਲਦੀ, ਦੇਗੀ ਮਿਰਚ, ਅਜਵੈਣ, ਜੀਰਾ, ਗਰਮ ਮਸਾਲਾ ਅਤੇ ਕਸਤੂਰੀ ਮੇਥੀ। ਇੱਕ ਚਮਚ ਪਾਵਾਂਗੇ ਛੋਟਾ ਨਮਕ ਦਾ। ਤੁਸੀਂ ਸਵਾਦ ਅਨੁਸਾਰ ਨਮਕ ਲੈਣਾ ਆ। ਅਤੇ ਇਹਨਾਂ ਨੂੰ ਸਾਰਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਤੁਸੀਂ ਇਹਨਾਂ ਨੂੰ ਹੱਥ ਨਾਲ ਵੀ ਮਿਕਸ ਕਰ ਸਕਦੇ ਹੋ। ਇਸ ਵਿੱਚ ਮਸਾਲੇ ਤੁਸੀਂ ਆਪਣੇ ਅਕੋਰਡਿੰਗ ਵੀ ਪਾ ਸਕਦੇ ਹੋ। ਜੋ ਮਸਾਲੇ ਤੁਹਾਨੂੰ ਜ਼ਿਆਦਾ ਪਸੰਦ ਨੇ, ਤੁਸੀਂ ਉਹ ਇਸ ਵਿੱਚ ਐਡ ਕਰ ਸਕਦੇ ਹੋ। ਮਸਾਲੇ ਨੂੰ ਚਟਪਟਾ ਸਵਾਦ ਦੇਣ ਲਈ ਇਹਦੇ ਵਿੱਚ ਪਾਵਾਂਗੇ ਅਸੀਂ ਇੱਕ ਨਿੰਬੂ। ਨਿੰਬੂ ਨੂੰ ਅਸੀਂ ਕੱਟ ਲਿਆ ਅਤੇ ਇਹਦੇ ਬੀ ਕੱਢ ਕੇ ਅਤੇ ਫਿਰ ਇਹਦੇ ਵਿੱਚ ਨਿਚੋੜ ਲਵਾਂਗੇ, ਕਿਉਂਕਿ ਜੇ ਬੀ ਵਿੱਚ ਪੈ ਜਾਣ ਤਾਂ ਉਹ ਮੂੰਹ ਵਿੱਚ ਆਉਂਦੇ ਆ ਅਤੇ ਇਹਦਾ ਮਸਾਲੇ ਦਾ ਸਵਾਦ ਕੜਵਾ ਹੋ ਜਾਂਦਾ ਆ। ਅਤੇ ਬੀ ਕੱਢ ਕੇ ਨਿੰਬੂ ਨੂੰ ਅਸੀਂ ਪਾਵਾਂਗੇ ਮਸਾਲੇ ਵਿੱਚ ਅਤੇ ਨਾਲ ਹੀ ਪਾ ਦਾਂਗੇ ਫਰੈਸ਼ ਕੱਟਿਆ ਹੋਇਆ ਹਰਾ ਧਨੀਆ, ਕਿਉਂਕਿ ਬਾਜ਼ਾਰ ਵਿੱਚ ਅੱਜ ਕੱਲ੍ਹ ਧਨੀਆ ਬਹੁਤ ਮਿਲ ਜਾਂਦਾ ਆ। ਸਰਦੀਆਂ ਵਿੱਚ ਧਨੀਆ ਹਰ ਸਬਜ਼ੀ ਵਿੱਚ ਜ਼ਰੂਰ ਪਾਇਆ ਜਾਂਦਾ ਆ। ਅਤੇ ਇਹਨੂੰ ਕੱਟ ਕੇ ਮਸਾਲੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਤੁਸੀਂ ਇਸ ਨੂੰ ਹੱਥ ਨਾਲ ਜਾਂ ਚਮਚੇ ਨਾਲ ਵੀ ਮਿਕਸ ਕਰ ਸਕਦੇ ਹੋ। ਤਾਂ ਹੁਣ ਅਸੀਂ ਲਈਆਂ ਮਿਰਚਾਂ ਅਤੇ ਮਿਰਚਾਂ ਵਿੱਚ ਅਸੀਂ ਮਸਾਲਾ ਭਰਾਂਗੇ। ਤੁਸੀਂ ਇੱਕ ਇੱਕ ਮਿਰਚ ਕਰਕੇ ਚੰਗੀ ਤਰ੍ਹਾਂ ਮਸਾਲੇ ਨੂੰ ਭਰਨਾ ਆ। ਅਤੇ ਇਸੇ ਤਰੀਕੇ ਦੇ ਨਾਲ, ਜਿਸ ਤਰ੍ਹਾਂ ਮੈਂ ਭਰ ਰਹੀ ਹਾਂ, ਇਸੇ ਤਰੀਕੇ ਨਾਲ ਤੁਸੀਂ ਸਾਰੀਆਂ ਮਿਰਚਾਂ ਨੂੰ ਭਰ ਲੈਣਾ ਆ। ਅਤੇ ਫਿਰ ਅਸੀਂ ਮਿਰਚਾਂ ਨੂੰ ਤੇਲ ਵਿੱਚ ਫਰਾਈ ਕਰਾਂਗੇ। ਅਤੇ ਦੇਖੋ, ਸਾਰੀਆਂ ਮਿਰਚਾਂ ਨੂੰ ਅਸੀਂ ਭਰ ਲਿਆ ਆ ਅਤੇ ਮਿਰਚਾਂ ਕਿੰਨੀਆਂ ਟੇਸਟ ਲੱਗਣ ਡੀਆਂ ਨੇ। ਬਿਨਾਂ ਤੜਕੇ ਤੋਂ ਹੀ ਇੰਨੀਆਂ ਟੇਸਟ ਲੱਗਦੀਆਂ ਪਈਆਂ ਅਤੇ ਜਦੋਂ ਬਣ ਗਈਆਂ ਹੋਰ ਜ਼ਿਆਦਾ ਟੇਸਟ ਲੱਗਣਗੀਆਂ। ਅਤੇ ਕੜਾਹੀ ਦੇ ਵਿੱਚ ਪਾਇਆ ਸੀ ਤੇਲ, ਤੇਲ ਸਾਡਾ ਗਰਮ ਹੋ ਗਿਆ ਤਾਂ ਹੁਣ ਇਹਦੇ ਵਿੱਚ ਇੱਕ ਇੱਕ ਕਰਕੇ ਮਿਰਚ ਨੂੰ ਅਸੀਂ ਚੰਗੀ ਤਰ੍ਹਾਂ ਫਰਾਈ ਕਰਾਂਗੇ। ਤੁਸੀਂ ਇਸ ਨੂੰ ਸਿਮ ਗੈਸ ਉੱਪਰ ਹੀ ਫਰਾਈ ਕਰਨਾ ਆ, ਗੈਸ ਬਿਲਕੁਲ ਤੇਜ਼ ਨਹੀਂ ਕਰਨੀ, ਕਿਉਂਕਿ ਤੇਜ਼ ਗੈਸ ਨਾਲ ਬਹੁਤ ਜਲਦੀ ਜਲ ਜਾਂਦੀਆਂ ਨੇ। ਅਤੇ ਅਸੀਂ ਇਸ ਨੂੰ ਹੌਲੀ ਹੌਲੀ ਹੀ ਪਕਾਉਣਾ ਆ। ਅਤੇ ਸਾਰੀਆਂ ਮਿਰਚਾਂ ਨੂੰ ਤੇਲ ਵਿੱਚ ਪਾ ਕੇ ਅਤੇ ਢੱਕਣ ਨਾਲ ਢੱਕ ਕੇ ਪਕਾ ਲਵਾਂਗੇ। ਇਹ ਦਸਾਂ ਮਿੰਟਾਂ ਵਿੱਚ ਹੀ ਸਾਡੀ ਸਬਜ਼ੀ ਤਿਆਰ ਹੋ ਜਾਏਗੀ। ਅਤੇ ਦੇਖੋ, ਸਬਜ਼ੀ ਸਾਡੀ ਤਿਆਰ ਹੋ ਗਈ ਆ। ਤੁਸੀਂ ਵੀ ਇਸ ਨੂੰ ਜ਼ਰੂਰ ਟਰਾਈ ਕਰਿਓ ਅਤੇ ਇੱਕ ਵਾਰ ਬਣਾਇਓ। ਤੁਸੀਂ ਇੱਕ ਵਾਰ ਬਣਾਓਗੇ ਅਤੇ ਤੁਸੀਂ ਬਾਰ-ਬਾਰ ਬਣਾ ਕੇ ਇਸ ਨੂੰ ਖਾਓਗੇ। ਇਸ ਨੂੰ ਬਣਾਉਣਾ ਬਹੁਤ ਹੀ ਸਿੰਪਲ ਆ। ਮੈਂ ਜੋ ਵੀ ਤੁਹਾਡੇ ਨਾਲ ਰੈਸਪੀ ਸ਼ੇਅਰ ਕਰਨੀ ਆ, ਬਹੁਤ ਸਿੰਪਲ ਹੁੰਦੀ ਆ। ਜਿਸ ਤਰ੍ਹਾਂ ਦਾ ਖਾਣਾ ਮੈਂ ਘਰ ਵਿੱਚ ਬਣਾਉਂਦੀ ਹਾਂ, ਉਹੀ ਰੈਸਪੀ ਤੁਹਾਡੇ ਨਾਲ ਸ਼ੇਅਰ ਕਰਨੀ ਆ। ਤੁਸੀਂ ਇਸ ਨੂੰ ਪਰੌਂਠੀ ਜਾਂ ਫੁਲਕੇ ਜਾਂ ਕੋਈ ਵੀ ਸਬਜ਼ੀ ਦੇ ਨਾਲ ਖਾ ਸਕਦੇ ਹੋ। ਜਿਹੜਾ ਮੇਰੇ ਚੈਨਲ 'ਤੇ ਪਹਿਲੀ ਵਾਰ ਆਇਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਨਾਲ ਲੱਗਦੇ ਬੈਲ ਬਟਨ ਨੂੰ ਜ਼ਰੂਰ ਪ੍ਰੈਸ ਕਰ ਲਿਓ, ਤਾਂ ਜੋ ਮੇਰੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਅਤੇ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਆ ਕਰੋ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਮੇਰੀ ਰੈਸਪੀ ਕਿੱਦਾਂ ਦੀ ਲੱਗੀ।